ਕੇਂਦਰ ਸਰਕਾਰ ਨੇ Punjab ਨੂੰ ਇੱਕ ਹੋਰ ਵੱਡਾ ਤੋਹਫ਼ਾ ਦੇ ਦਿੱਤਾ ਹੈ, ਯਾਨੀ ਕਿ ਪੂਰੇ ਦੇਸ਼ ਵਿੱਚ ਚਾਰ ਪ੍ਰੋਜੈਕਟ ਲੱਗਣੇ ਨੇ, ਜਿਸ ਦੇ ਲਈ ਕਰੋੜਾਂ ਰੁਪਏ ਦੀ ਪ੍ਰਵਾਨਗੀ ਦਿੱਤੀ ਗਈ ਹੈ। ਪੂਰੇ ਦੇਸ਼ ਵਿੱਚੋਂ Punjab ਨੂੰ ਵੀ ਚੁਣਿਆ ਗਿਆ ਹੈ। ਦੱਸ ਦਈਏ ਕਿ ਚਿਪ ਪਲਾਂਟ ਲੱਗਣ ਜਾ ਰਹੇ ਨੇ Punjab ਦੇ ਵਿੱਚ, ਜਿਸ ਨੂੰ ਲੈ ਕੇ ਭਾਰਤ ਸਰਕਾਰ ਨੇ ਚਾਰ ਹਜ਼ਾਰ ਪੰਜ ਸੌ ਚੁਰਾਨਵੇਂ ਕਰੋੜ ਰੁਪਏ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਯਾਨੀ ਕਿ ਪ੍ਰੋਜੈਕਟਾਂ ਨੂੰ ਪ੍ਰਵਾਨਗੀ ਦਿੱਤੀ ਹੈ ਜੋ ਚਾਰ ਹਜ਼ਾਰ ਪਚਾਨਵੇਂ ਕਰੋੜ ਰੁਪਏ ਦੇ ਨੇ। ਤਾਂ ਇਹ ਵੱਡੀ ਖਬਰ ਹੈ ਇਸ ਵੇਲੇ ਦੀ, Punjab ਦੇ ਲਈ ਅਹਿਮ ਹੈ, ਕਿਉਂਕਿ ਇਹ ਇਸ ਵਿੱਚ ਜੇਕਰ ਮੈਂ ਗੱਲ ਕਰਾਂ, ਇਹ ਛਿਹੱਤਰ ਹਜ਼ਾਰ ਕਰੋੜ ਰੁਪਏ ਦਾ ਮਿਸ਼ਨ ਦੇਸ਼ ਵਿੱਚ ਚਿਪ ਨਿਰਮਾਣ ਸਹੂਲਤ ਸਥਾਪਿਤ ਕਰਨ ਲਈ ਵਿੱਤੀ ਸਹਾਇਤਾ ਪ੍ਰਦਾਨ ਕਰੇਗਾ। ਦੱਸ ਦਈਏ ਕਿ ਇਹ ਓਡੀਸ਼ਾ ਵਿੱਚ ਦੋ ਅਤੇ Punjab ਅਤੇ ਆਂਧਰਾ ਪ੍ਰਦੇਸ਼ ਵਿੱਚ ਇੱਕ ਇੱਕ ਪਲਾਂਟ ਸਥਾਪਿਤ ਕਰਨਗੇ। ਇਹਨਾਂ ਪ੍ਰਸਤਾਵਾਂ ਨੂੰ ਇੰਡੀਆ ਸੈਮੀਕੰਡਕਟਰ ਮਿਸ਼ਨ ਤਹਿਤ ਮਨਜ਼ੂਰੀ ਦੇ ਦਿੱਤੀ ਗਈ ਹੈ। ਸੋ ਅਸ਼ਵਨੀ ਵੈਸ਼ਨਵ ਕੇਂਦਰੀ ਮੰਤਰੀ ਨੇ, ਉਹਨਾਂ ਨੇ Punjab, ਓਡੀਸ਼ਾ ਅਤੇ ਆਂਧਰਾ ਪ੍ਰਦੇਸ਼ ਵਿੱਚ ਸਥਾਪਿਤ ਕੀਤੇ ਜਾਣ ਵਾਲੇ ਚਾਰ ਸੈਮੀਕੰਡਕਟਰ ਪਲਾਂਟਾਂ ਨੂੰ ਮਨਜ਼ੂਰੀ ਦਿੱਤੀ ਹੈ। ਕੈਬਨਿਟ ਨੇ ਇਲੈਕਟ੍ਰੋਨਿਕਸ ਕੰਪੋਨੈਂਟ ਨਿਰਮਾਤਾ ਫਰਮ C D I L ਦੇ ਸੈਮੀਕੰਡਕਟਰ ਪ੍ਰੋਜੈਕਟਾਂ ਨੂੰ ਮਨਜ਼ੂਰੀ ਦਿੱਤੀ ਹੈ। ਇਹ ਸਹੂਲਤ Punjab ਵਿੱਚ ਇੱਕ ਸੌ ਸਤਾਰਾਂ ਕਰੋੜ ਰੁਪਏ ਦੇ ਨਿਵੇਸ਼ ਨਾਲ ਸਥਾਪਿਤ ਕੀਤੀ ਜਾਵੇਗੀ, ਜਿਸ ਦੀ ਸਾਲਾਨਾ ਉਤਪਾਦਨ ਸਮਰੱਥਾ ਪੰਦਰਾਂ ਦਸ਼ਮਲਵ ਅੱਠ ਕਰੋੜ ਯੂਨਿਟ ਹੋਵੇਗੀ। ਮੰਤਰੀ ਨੇ ਕਿਹਾ ਕਿ ਸਿਕਸੇਮ ਪ੍ਰਾਈਵੇਟ ਲਿਮਟਿਡ ਵੱਲੋਂ ਦੋ ਹਜ਼ਾਰ ਛਿਆਹਠ ਕਰੋੜ ਰੁਪਏ ਦੇ ਨਿਵੇਸ਼ ਨਾਲ ਭੁਵਨੇਸ਼ਵਰ ਵਿੱਚ ਇੱਕ ਸਿਲੀਕੌਨ ਕਾਰਬਾਈਡ ਸੈਮੀਕੰਡਕਟਰ ਪਲਾਂਟ ਵੀ ਸਥਾਪਿਤ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਸਿਲੀਕੌਨ ਕਾਰਬਾਈਡ ਇੱਕ ਬਹੁਤ ਮਜ਼ਬੂਤ ਸਮੱਗਰੀ ਹੈ ਅਤੇ ਉੱਚ ਤਾਪਮਾਨ ਉੱਤੇ ਕਾਇਮ ਰਹਿ ਸਕਦੀ ਹੈ। ਸਿਲੀਕੌਨ ਕਾਰਬਾਈਡ ਦੀ ਵਰਤੋਂ ਸਾਡੀਆਂ ਮਿਜ਼ਾਈਲਾਂ, ਸੈਟੇਲਾਈਟਾਂ, ਟੈਲੀਕਾਮ ਟਾਵਰਾਂ, ਰਾਕੇਟਾਂ, ਰੇਲਵੇ ਇੰਜਣਾਂ ਆਦਿ ਵਿੱਚ ਕੀਤੀ ਜਾਂਦੀ ਹੈ। ਮੰਤਰੀ ਨੇ ਕਿਹਾ ਕਿ ਪਲਾਂਟ ਦੀ ਸਮਰੱਥਾ ਪ੍ਰਤੀ ਸਾਲ ਨੌਂ ਦਸ਼ਮਲਵ ਛੇ ਕਰੋੜ ਚਿਪਸ ਬਣਾਉਣ ਦੀ ਹੋਵੇਗੀ। ਕੈਬਨਿਟ ਨੇ ਉੜੀਸਾ ਵਿੱਚ ਹੀ ਇੱਕ ਹਜ਼ਾਰ ਨੌ ਸੌ ਤਰਤਾਲੀ ਕਰੋੜ ਰੁਪਏ ਦੇ ਨਿਵੇਸ਼ ਨਾਲ ਅਮਰੀਕੀ ਚਿਪ ਕੰਪਨੀ ਇੰਟੇਲ ਸਮਰਥਿਤ ਥ੍ਰੀ ਡੀ ਗਲਾਸ ਸੈਮੀਕੰਡਕਟਰ ਨਿਰਮਾਣ ਇਕਾਈ ਨੂੰ ਵੀ ਮਨਜ਼ੂਰੀ ਦੇ ਦਿੱਤੀ ਹੈ। ਇਹ plant Heterogeneous Integration Packaging Solutions Private Limited ਵੱਲੋਂ ਸਥਾਪਿਤ ਕੀਤਾ ਜਾਵੇਗਾ, ਜਿਸ ਦੀ ਸਾਲਾਨਾ ਉਤਪਾਦਨ ਸਮਰੱਥਾ ਪੰਜ ਕਰੋੜ ਯੂਨਿਟ ਹੋਵੇਗੀ। ਮੰਤਰੀ ਨੇ ਕਿਹਾ ਕਿ ਇਹ ਪ੍ਰੋਜੈਕਟ ਨੂੰ ਅਮਰੀਕੀ ਫਰਮ ਲਾਕਹੀਡ ਮਾਰਟਿਨ ਵੱਲੋਂ ਵੀ ਸਥਾਪਿਤ ਕੀਤਾ ਜਾਵੇਗਾ। ਕੈਬਨਿਟ ਨੇ ਆਂਧਰਾ ਪ੍ਰਦੇਸ਼ ਵਿੱਚ ਚਾਰ ਸੌ ਅਠਾਹਠ ਕਰੋੜ ਰੁਪਏ ਦੇ ਨਿਵੇਸ਼ ਨਾਲ Advanced System in Package Technology ਵੱਲੋਂ ਸਥਾਪਿਤ ਕੀਤੇ ਜਾਣ ਵਾਲੇ ਚਿਪ ਪੈਕੇਜਿੰਗ ਪਲਾਂਟ ਨੂੰ ਵੀ ਪ੍ਰਵਾਨਗੀ ਦਿੱਤੀ ਹੈ। ਇਸ ਦੀ ਸਮਰੱਥਾ ਪ੍ਰਤੀ ਸਾਲ ਨੌ ਦਸ਼ਮਲਵ ਛੇ ਕਰੋੜ ਚਿਪ ਬਣਾਉਣ ਦੀ ਹੋਵੇਗੀ। ਮੰਤਰੀ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਚੁੱਕੇ ਗਏ ਵੱਖ-ਵੱਖ ਕਦਮਾਂ ਸਦਕਾ ਇਲੈਕਟ੍ਰੋਨਿਕਸ ਨਿਰਮਾਣ ਖੇਤਰ ਪਿਛਲੇ ਗਿਆਰਾਂ ਸਾਲਾਂ ਵਿੱਚ ਛੇ ਗੁਣਾ ਵੱਧ ਕੇ ਬਾਰਾਂ ਲੱਖ ਕਰੋੜ ਰੁਪਏ ਹੋ ਗਿਆ। ਉਹਨਾਂ ਕਿਹਾ ਕਿ ਇਲੈਕਟ੍ਰੋਨਿਕਸ ਨਿਰਯਾਤ ਅੱਠ ਗੁਣਾ ਵੱਧ ਕੇ ਤਿੰਨ ਦਸ਼ਮਲਵ ਤਿੰਨ ਲੱਖ ਕਰੋੜ ਰੁਪਏ ਅਤੇ ਮੋਬਾਈਲ ਉਤਪਾਦਨ ਅਠਾਈ ਗੁਣਾ ਵੱਧ ਕੇ ਪੰਜ ਦਸ਼ਮਲਵ ਪੰਜ ਲੱਖ ਕਰੋੜ ਰੁਪਏ ਹੋ ਗਿਆ ਹੈ। ਮੰਤਰੀ ਨੇ ਕਿਹਾ ਕਿ ਭਾਰਤ ਦੋ ਤੋਂ ਚਾਰ ਸਤੰਬਰ ਤੱਕ ਚਾਰ ਦੇਸ਼ਾਂ ਸਿੰਗਾਪੁਰ, ਮਲੇਸ਼ੀਆ, ਜਾਪਾਨ ਅਤੇ ਕੋਰੀਆ ਨਾਲ ਸਾਂਝੇਦਾਰੀ ਵਿੱਚ ਸੈਮੀਕੌਨ ਇੰਡੀਆ ਦੋ ਹਜ਼ਾਰ ਪੱਚੀ ਦੀ ਮੇਜ਼ਬਾਨੀ ਕਰੇਗਾ।